ਅਸੀਂ ਉਦੋਂ ਨਹੀਂ ਹਾਰਦੇ ਜਦੋਂ ਲੋਕ ਸਾਨੂੰ ਕਹਿੰਦੇ ਨੇ ਕਿ ਤੁਸੀਂ ਹਾਰ ਗਏ ਹੋ, ਬਲਕਿ ਅਸੀਂ ਉਦੋਂ ਹਾਰਦੇ ਹਾਂ ਜਦੋਂ ਅਸੀਂ ਖੁਦ ਹਾਰ ਮੰਨ ਲੈਂਦੇ ਹਾਂ। ਅੱਜ ਦੀ ਇਹ ਕਹਾਣੀ ਦੋ ਡੱਡੂਆਂ ਦੀ ਹੈ, ਜਿਨ੍ਹਾਂ ਵਿੱਚੋਂ ਇੱਕ ਮੋਟਾ ਹੁੰਦਾ ਹੈ ਤੇ ਦੂਜਾ ਪਤਲਾ। ਦੋਨੋਂ ਜੰਗਲ ਦੇ ਇੱਕ ਤਲਾਬ ਵਿੱਚ ਇਕੱਠੇ ਰਹਿੰਦੇ ਸੀ। ਦੋਨੋਂ ਹੀ ਬਚਪਨ ਦੇ ਪੱਕੇ ਯਾਰ ਸੀ। ਇਕੱਠੇ ਹੀ ਹੱਸਦੇ, ਟੱਪਦੇ ਤੇ ਖੇਡਦੇ ਹੋਏ ਵੱਡੇ ਹੋਏ ਸੀ। ਉਹ ਸਾਰਾ ਦਿਨ ਉਸ ਤਲਾਬ ਵਿੱਚ ਹੱਸਦੇ, ਟੱਪਦੇ ਤੇ ਗੱਪਾਂ ਮਾਰਦੇ ਹੋਏ ਆਪਣਾ ਦਿਨ ਬਿਤਾਉਂਦੇ ਸੀ। ਉਹਨਾਂ ਨੂੰ ਤਲਾਬ ਦੇ ਨਜ਼ਦੀਕ ਪੈਂਦੀਆਂ ਨਵੀਆਂ-ਨਵੀਆਂ ਥਾਵਾਂ ਤੇ ਜਾ ਕੇ ਘੁੰਮਣਾ ਬੜਾ ਪਸੰਦ ਸੀ। ਬਿਲਕੁਲ ਉਸੇ ਤਰ੍ਹਾਂ ਹੀ ਇੱਕ ਦਿਨ ਉਹ ਘੁੰਮਦੇ-ਘੁੰਮਦੇ ਜੰਗਲ ਦੇ ਬਾਹਰ ਨਾਲ ਲੱਗਦੇ ਇੱਕ ਖੇਤ ਵਿੱਚ ਪਹੁੰਚ ਗਏ। ਉੱਥੇ ਉਹਨਾਂ ਨੇ ਦੇਖਿਆ ਕਿ ਇੱਕ ਦੋਧੀ ਆਪਣੀਆਂ ਗਾਵਾਂ ਦੀ ਧਾਰ ਕੱਢ ਰਿਹਾ ਸੀ। ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਵਿੱਚ ਕਿਸੇ ਨੂੰ ਇਸ ਤਰ੍ਹਾਂ ਕਰਦੇ ਹੋਏ ਨਹੀਂ ਦੇਖਿਆ ਸੀ। ਉਹ ਕੀ ਦੇਖਦੇ ਨੇ ਕਿ ਉਹ ਸ਼ਖਸ ਉਸ ਦੁੱਧ ਨੂੰ ਇਕੱਠਾ ਕਰਕੇ ਕੋਲ ਹੀ ਪਏ ਇੱਕ ਵੱਡੇ ਬਰਤਨ ਵਿੱਚ ਰੱਖ ਰਿਹਾ ਸੀ। ਜਦੋਂ ਉਹ ਅਜਿਹਾ ਕਰ ਰਿਹਾ ਸੀ ਤਾਂ ਦੁੱਧ ਦੇ ਸਫੇਦ ਰੰਗ ਨੂੰ ਦੇਖ ਕੇ ਉਹ ਬੜੇ ਹੈਰਾਨ ਹੋਏ, ਕਿਉਂਕਿ ਇਸ ਤੋਂ ਪਹਿਲਾਂ ਉਹਨਾਂ ਨੇ ਕਦੇ ਵੀ ਦੁੱਧ ਨਹੀਂ ਦੇਖਿਆ ਸੀ। ਉਹਨਾਂ ਨੇ ਜੰਗਲ ਵਿੱਚ ਤਲਾਬ ਦਾ ਗੰਦਾ ਪਾਣੀ ਹੀ ਦੇਖਿਆ ਸੀ। ਕੁਝ ਸਮਾਂ ਸੋਚਣ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ ਕਿ ਇਸ ਸਫੇਦ ਪਾਣੀ ਵਿੱਚ ਤੈਰਨ ਦਾ ਮਜ਼ਾ ਹੀ ਕੁਝ ਹੋਰ ਹੋਵੇਗਾ। ਇਸ ਮੌਕੇ ਨੂੰ ਹੱਥੋਂ ਨਹੀਂ ਜਾਣ ਦੇਣਾ ਚਾਹੀਦਾ, ਸਗੋਂ ਇਸ ਮੌਕੇ ਦਾ ਜਿੰਨਾ ਹੋ ਸਕੇ ਓਨਾ ਲੁਤਫ ਲੈਣਾ ਚਾਹੀਦਾ ਹੈ। ਫਿਰ ਹੀ ਤਾਂ ਉਹ ਆਪਣੇ ਬੱਚਿਆਂ ਨੂੰ ਇਸ ਦੇ ਕਿੱਸੇ ਸੁਣਾ ਸਕਣਗੇ ਕਿ ਕਿਸ ਤਰ੍ਹਾਂ ਉਹ ਤਲਾਬ ਤੋਂ ਬਾਹਰ ਗਏ ਤੇ ਉਸ ਸਫੇਦ ਪਾਣੀ ਵਿੱਚ ਡੁਬਕੀਆਂ ਲਗਾਈਆਂ ਸੀ। ਦੋਨਾਂ ਨੇ ਸਲਾਹ ਕੀਤੀ ਕਿ ਆਖਰ ਉਸ ਸਫੇਦ ਪਾਣੀ ਤੱਕ ਪਹੁੰਚਿਆ ਕਿਵੇਂ ਜਾਵੇ। ਉਹ ਬਰਤਨ ਡੰਗਰਾਂ ਦੇ ਖਾਣ ਵਾਲੇ ਚਾਰੇ ਦੇ ਕੋਲ ਹੀ ਪਿਆ ਸੀ। ਉਹਨਾਂ ਨੇ ਉਸ ਚਾਰੇ ਉੱਪਰ ਜਾ ਕੇ ਦੁੱਧ ਵਿੱਚ ਛਾਲਾਂ ਮਾਰ ਦਿੱਤੀਆਂ। ਉੱਥੇ ਤਾਰੀਆਂ ਲਗਾ ਕੇ ਉਹ ਬਹੁਤ ਖੁਸ਼ ਹੋ ਰਹੇ ਸੀ, ਕਿਉਂਕਿ ਇੰਨਾ ਸਕੂਨ ਉਹਨਾਂ ਨੂੰ ਪਹਿਲਾਂ ਕਦੇ ਵੀ ਨਹੀਂ ਸੀ ਮਿਲਿਆ। ਉਹਨਾਂ ਨੂੰ ਮਾਣ ਮਹਿਸੂਸ ਹੋ ਰਿਹਾ ਸੀ ਕਿ ਅੱਜ ਉਹ ਉਸ ਗੰਦੇ ਪਾਣੀ ਨੂੰ ਛੱਡ ਕੇ ਸਫੇਦ ਰੰਗ ਦੇ ਪਾਣੀ ਵਿੱਚ ਗੋਤੇ ਲਗਾ ਰਹੇ ਨੇ। ਉਹਨਾਂ ਨੂੰ ਆਪਣੇ ਫੈਸਲੇ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਸੀ, ਕਿਉਂਕਿ ਇਹ ਤਜਰਬਾ ਉਹਨਾਂ ਲਈ ਬਿਲਕੁਲ ਨਵਾਂ ਸੀ। ਉਹਨਾਂ ਨੂੰ ਮਸਤੀ ਕਰਨਾ ਤਾਂ ਪਹਿਲਾਂ ਹੀ ਬਹੁਤ ਪਸੰਦ ਸੀ, ਇਸ ਲਈ ਉਹ ਹੋਰ ਜ਼ਿਆਦਾ ਮਸਤੀ ਕਰਨ ਲੱਗ ਜਾਂਦੇ ਨੇ। ਉਹ ਤੈਰਦੇ ਤੈਰਦੇ ਇੱਕ ਦੂਜੇ ਨੂੰ ਫੜਦੇ, ਕਦੇ ਡੁਬਕੀ ਲਗਾ ਕੇ ਉਸ ਬਰਤਨ ਦੇ ਇੱਕ ਕਿਨਾਰੇ ਤੇ ਪਹੁੰਚ ਜਾਂਦੇ, ਕਦੇ ਦੂਜੇ ਤੇ, ਕਦੇ ਸਿੱਧੇ ਹੋ ਕੇ ਤੈਰਦੇ ਤੇ ਕਦੇ ਪੁੱਠੇ ਹੋ ਕੇ, ਤੇ ਕਦੇ ਡੁਬਕੀ ਲਗਾ ਕੇ ਕਿੰਨਾ ਕਿੰਨਾ ਸਮਾਂ ਬਾਹਰ ਹੀ ਨਾ ਆਉਂਦੇ। ਬਹੁਤ ਜ਼ਿਆਦਾ ਮਸਤੀ ਕਰਨ ਤੋਂ ਬਾਅਦ ਮੋਟਾ ਡੱਡੂ ਪਤਲੇ ਡੱਡੂ ਨੂੰ ਆਖਦਾ ਹੈ ਕਿ ਚੱਲ ਅੱਜ ਲਈ ਇੰਨੀ ਮੌਜ ਮਸਤੀ ਕਾਫੀ ਹੈ, ਘਰ ਵਾਲੇ ਸਾਨੂੰ ਉਡੀਕ ਰਹੇ ਹੋਣਗੇ ਤੇ ਮੈਨੂੰ ਥਕਾਵਟ ਵੀ ਹੋ ਗਈ ਹੈ, ਚੱਲ ਵਾਪਸ ਜੰਗਲ ਚੱਲਦੇ ਹਾਂ। ਉਹ ਪਤਲਾ ਡੱਡੂ ਵੀ ਉਸ ਨਾਲ ਸਹਿਮਤ ਹੋ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਕਾਫੀ ਸਮਾਂ ਹੋ ਚੁੱਕਿਆ ਸੀ।
ਪਰ ਜਿਵੇਂ ਹੀ ਉਹ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਨੇ ਤਾਂ ਦੁੱਧ ਦੀ ਚਿਕਨਾਹਟ ਕਾਰਨ ਉਹ ਉੱਪਰ ਨਹੀਂ ਚੜ੍ਹ ਪਾਉਂਦੇ, ਸਗੋਂ ਤਿਲਕ ਕੇ ਫਿਰ ਤੋਂ ਵਿੱਚ ਹੀ ਡਿੱਗ ਜਾਂਦੇ ਨੇ। ਉਹ ਦੋਨੋਂ ਉਸ ਬਰਤਨ ਦੇ ਕਿਨਾਰੇ ਕੋਲ ਜਾ ਕੇ ਛਲਾਂਗ ਮਾਰ ਕੇ ਬਾਹਰ ਨਿਕਲਣ ਦੀ ਵੀ ਕੋਸ਼ਿਸ਼ ਕਰਦੇ ਨੇ, ਪਰ ਬਰਤਨ ਜ਼ਿਆਦਾ ਵੱਡਾ ਹੋਣ ਕਰਕੇ ਉਹ ਅਸਫਲ ਹੋ ਜਾਂਦੇ ਨੇ। ਅਨੇਕਾਂ ਨਾਕਾਮ ਕੋਸ਼ਿਸ਼ਾਂ ਕਰ ਲੈਣ ਤੋਂ ਬਾਅਦ ਪਤਲਾ ਡੱਡੂ ਮੋਟੇ ਡੱਡੂ ਨੂੰ ਆਖਦਾ ਹੈ ਕਿ ਆਪਾਂ ਇੱਥੋਂ ਬਾਹਰ ਤਾਂ ਜਾਣਾ ਹੀ ਹੈ, ਇਸ ਲਈ ਸਾਨੂੰ ਕੋਸ਼ਿਸ਼ ਤਾਂ ਕਰਦੇ ਹੀ ਰਹਿਣਾ ਹੋਵੇਗਾ ਤੇ ਆਪਾਂ ਪਹਿਲਾਂ ਹੀ ਬਹੁਤ ਕੋਸ਼ਿਸ਼ ਕਰ ਲਈ ਹੈ। ਮੈਨੂੰ ਲੱਗਦਾ ਹੈ ਕਿ ਅਸੀਂ ਆਪਣੇ ਆਪ ਤਾਂ ਇਸ ਬਰਤਨ ਵਿੱਚੋਂ ਬਾਹਰ ਨਹੀਂ ਨਿਕਲ ਸਕਦੇ, ਇਸ ਲਈ ਆਪਣੀ ਬਚੀ ਖੁਚੀ ਤਾਕਤ ਨੂੰ ਬਚਾ ਕੇ ਰੱਖਦੇ ਹਾਂ ਤੇ ਇਸ ਪਾਣੀ ਵਿੱਚ ਤੈਰਦੇ ਰਹਿੰਦੇ ਹਾਂ। ਜੇਕਰ ਅਸੀਂ ਅਜਿਹਾ ਕਰਦੇ ਰਹਾਂਗੇ ਤਾਂ ਕੋਈ ਨਾ ਕੋਈ ਤਾਂ ਆ ਕੇ ਸਾਨੂੰ ਇੱਥੋਂ ਬਾਹਰ ਕੱਢ ਹੀ ਲਵੇਗਾ। ਉਹ ਮੋਟਾ ਡੱਡੂ ਉਸ ਪਤਲੇ ਡੱਡੂ ਦੀ ਗੱਲ ਮੰਨ ਲੈਂਦਾ ਹੈ ਤੇ ਦੋਨੋਂ ਤੈਰਦੇ ਰਹਿੰਦੇ ਨੇ। ਕਾਫੀ ਸਮਾਂ ਹੋ ਜਾਂਦਾ ਹੈ, ਕੋਈ ਵੀ ਉਹਨਾਂ ਦੀ ਸਹਾਇਤਾ ਕਰਨ ਲਈ ਨਹੀਂ ਆਉਂਦਾ। ਐਨੇ ਨੂੰ ਮੋਟਾ ਡੱਡੂ ਤੈਰਦੇ ਤੈਰਦੇ ਥੱਕ ਜਾਂਦਾ ਹੈ ਤੇ ਦੂਸਰੇ ਨੂੰ ਆਖਦਾ ਹੈ ਕਿ ਹੁਣ ਮੇਰੇ ਕੋਲੋਂ ਹੋਰ ਨਹੀਂ ਤੈਰਿਆ ਜਾ ਰਿਹਾ, ਮੈਂ ਬਹੁਤ ਜ਼ਿਆਦਾ ਥੱਕ ਗਿਆ। ਅੱਗਿਓਂ ਪਤਲਾ ਡੱਡੂ ਬੋਲਦਾ ਹੈ ਕਿ ਅਜਿਹਾ ਨਾ ਕਰ, ਜੇਕਰ ਤੂੰ ਤੈਰਨਾ ਬੰਦ ਕਰ ਦੇਵੇਂਗਾ ਤਾਂ ਤੂੰ ਇਸ ਪਾਣੀ ਵਿੱਚ ਡੁੱਬ ਜਾਵੇਂਗਾ ਤੇ ਡੁੱਬਣ ਨਾਲ ਤੈਨੂੰ ਥੋੜ੍ਹੇ ਸਮੇਂ ਬਾਅਦ ਸਾਹ ਆਉਣਾ ਬੰਦ ਹੋ ਜਾਵੇਗਾ ਤੇ ਤੇਰੀ ਮੌਤ ਹੋ ਜਾਵੇਗੀ। ਇਸ ਲਈ ਇਹ ਰਿਸਕ ਬਿਲਕੁਲ ਵੀ ਨਹੀਂ ਲਿਆ ਜਾ ਸਕਦਾ, ਚੁੱਪਚਾਪ ਪੈਰ ਮਾਰਦਾ ਰਹਿ। ਮੋਟਾ ਡੱਡੂ ਆਪਣੇ ਸਾਥੀ ਦੇ ਕਹਿਣ ਤੇ ਹੋਰ ਕੋਸ਼ਿਸ਼ ਕਰਦਾ ਹੈ, ਪਰ ਥੋੜ੍ਹੇ ਸਮੇਂ ਬਾਅਦ ਹੀ ਉਹ ਪੂਰੀ ਤਰ੍ਹਾਂ ਥੱਕ ਜਾਂਦਾ ਹੈ ਤੇ ਪਤਲੇ ਡੱਡੂ ਨੂੰ ਆਖਦਾ ਹੈ ਕਿ ਅਸੀਂ ਬਚਪਨ ਦੇ ਦੋਸਤ ਹਾਂ, ਅਸੀਂ ਇੱਕ ਦੂਸਰੇ ਦਾ ਹਮੇਸ਼ਾ ਸਾਥ ਦਿੱਤਾ ਹੈ, ਅਸੀਂ ਇਕੱਠੇ ਹੱਸੇ ਖੇਡੇ ਤੇ ਵੱਡੇ ਹੋਏ ਤੇ ਜ਼ਿੰਦਗੀ ਨੂੰ ਬਹੁਤ ਵਧੀਆ ਢੰਗ ਨਾਲ ਮਾਣਿਆ ਤੇ ਹਮੇਸ਼ਾ ਇਕੱਠੇ ਰਹੇ। ਪਰ ਹੁਣ ਮੈਨੂੰ ਲੱਗ ਰਿਹਾ ਹੈ ਕਿ ਸਾਡਾ ਇਹ ਸਾਥ ਬਸ ਕੁਝ ਕੁ ਪਲਾਂ ਦਾ ਹੋਰ ਹੈ ਤੇ ਸ਼ਾਇਦ ਇਹ ਦਿਨ ਮੇਰੀ ਜ਼ਿੰਦਗੀ ਦਾ ਆਖਰੀ ਦਿਨ ਹੈ ਤੇ ਅੱਜ ਦੀ ਇਹ ਮਸਤੀ ਵੀ ਆਖਰੀ ਹੀ ਹੈ। ਹੁਣ ਮੇਰੇ ਕੋਲੋਂ ਹੋਰ ਨਹੀਂ ਤੈਰਿਆ ਜਾਣਾ, ਮੈਨੂੰ ਲੱਗਦਾ ਹੈ ਕਿ ਮੇਰਾ ਅੰਤ ਸਮਾਂ ਨੇੜੇ ਆ ਗਿਆ ਹੈ। ਤੇ ਉਸ ਪਤਲੇ ਡੱਡੂ ਦੀਆਂ ਅੱਖਾਂ ਦੇ ਸਾਹਮਣੇ ਉਸ ਦੇ ਬਚਪਨ ਦਾ ਦੋਸਤ ਮਰ ਜਾਂਦਾ ਹੈ ਤੇ ਉਹ ਕੁਝ ਵੀ ਨਹੀਂ ਕਰ ਪਾਉਂਦਾ। ਇਹ ਸਭ ਦੇਖ ਕੇ ਉਹ ਪਤਲਾ ਡੱਡੂ ਹੋਰ ਤੇਜ਼ੀ ਨਾਲ ਪੈਰ ਮਾਰਨ ਲੱਗ ਜਾਂਦਾ ਹੈ। ਉਸ ਦੇ ਅੰਦਰ ਅੱਗ ਲੱਗ ਜਾਂਦੀ ਹੈ ਕਿ ਹੁਣ ਤਾਂ ਕਿਸੇ ਵੀ ਕੀਮਤ ਤੇ ਇੱਥੋਂ ਬਾਹਰ ਨਿਕਲਣਾ ਹੀ ਹੋਵੇਗਾ। ਉਹ ਸੋਚਦਾ ਹੈ ਕਿ ਮੈਂ ਬਿਲਕੁਲ ਵੀ ਹਾਰ ਨਹੀਂ ਮੰਨ ਸਕਦਾ, ਕਿਉਂਕਿ ਜੇਕਰ ਮੈਂ ਵੀ ਹਾਰ ਮੰਨ ਲਈ ਤਾਂ ਮੈਂ ਵੀ ਇੱਥੇ ਤੜਫ ਤੜਫ ਕੇ ਮਰ ਜਾਵਾਂਗਾ। ਉਸ ਦੇ ਹੰਝੂ ਵੀ ਵਹਿ ਰਹੇ ਸੀ, ਪਰ ਉਹ ਤੇਜ਼ੀ ਨਾਲ ਬਸ ਤੈਰਦਾ ਹੀ ਜਾ ਰਿਹਾ ਸੀ। ਜਿਵੇਂ ਅਸੀਂ ਜਾਣਦੇ ਹਾਂ ਕਿ ਜਦੋਂ ਦੁੱਧ ਨੂੰ ਮਧਾਣੀ ਨਾਲ ਰਿੜਕਿਆ ਜਾਂਦਾ ਹੈ ਤਾਂ ਦੁੱਧ ਦਾ ਮੱਖਣ ਨਿੱਤਰ ਕੇ ਉੱਪਰ ਆ ਜਾਂਦਾ ਹੈ। ਇੱਥੇ ਵੀ ਬਿਲਕੁਲ ਅਜਿਹਾ ਹੀ ਹੋਇਆ।
ਉਹ ਦੋਵੇਂ ਡੱਡੂ ਕਾਫੀ ਦੇਰ ਤੋਂ ਉਸ ਦੁੱਧ ਵਿੱਚ ਹਿਲਜੁਲ ਕਰ ਰਹੇ ਸੀ ਤੇ ਉਸ ਦੁੱਧ ਦਾ ਮੱਖਣ ਵੀ ਨਿੱਤਰ ਕੇ ਉੱਪਰ ਆਉਣਾ ਸ਼ੁਰੂ ਹੋ ਗਿਆ। ਗਰਮੀ ਹੋਣ ਕਰਕੇ ਦੁੱਧ ਉੱਥੇ ਜ਼ਿਆਦਾ ਦੇਰ ਪਏ ਰਹਿਣ ਕਰਕੇ ਜੰਮਣ ਵੀ ਲੱਗ ਜਾਂਦਾ ਹੈ। ਇਸ ਤਰ੍ਹਾਂ ਹੋਣ ਨਾਲ ਦੁੱਧ ਦੀ ਸਤ੍ਹਾ ਥੋੜ੍ਹੀ ਗਾੜ੍ਹੀ ਤੇ ਕਠੋਰ ਹੋ ਜਾਂਦੀ ਹੈ। ਉਹ ਡੱਡੂ ਉਸ ਮੱਖਣ ਉੱਪਰ ਬੈਠ ਕੇ ਆਪਣੀ ਪੂਰੀ ਹਿੰਮਤ ਇਕੱਠੀ ਕਰਕੇ ਬਾਹਰ ਛਲਾਂਗ ਮਾਰਦਾ ਹੈ ਤੇ ਉਸ ਬਰਤਨ ਵਿੱਚੋਂ ਬਾਹਰ ਨਿਕਲ ਆਉਂਦਾ ਹੈ। ਬਾਹਰ ਨਿਕਲ ਕੇ ਉਹ ਬਿਲਕੁਲ ਨਿਢਾਲ ਹੋ ਕੇ ਉੱਥੇ ਹੀ ਲੇਟ ਜਾਂਦਾ ਹੈ ਤੇ ਉਸਦੇ ਬਚਪਨ ਦੇ ਯਾਰ ਦਾ ਉਹ ਹੱਸਦਾ ਚਿਹਰਾ ਵਾਰ-ਵਾਰ ਉਸ ਦੀਆਂ ਅੱਖਾਂ ਸਾਹਮਣੇ ਆਉਂਦਾ ਹੈ। ਪਰ ਉਸ ਦੀ ਮੌਤ ਹੋਈ ਉਸ ਦੇ ਹਾਰ ਮੰਨ ਲੈਣ ਕਰਕੇ। ਜੇਕਰ ਉਹ ਵੀ ਕੁਝ ਦੇਰ ਹੋਰ ਹੱਥ ਪੈਰ ਮਾਰਦਾ ਰਹਿੰਦਾ ਤੇ ਹਾਰ ਨਾ ਮੰਨਦਾ ਤਾਂ ਉਹ ਜਿਉਂਦਾ ਹੁੰਦਾ। ਇਸ ਕਹਾਣੀ ਤੋਂ ਸਿੱਖਿਆ ਜਾ ਸਕਦਾ ਹੈ ਕਿ ਦੁੱਧ ਦਾ ਦਹੀਂ ਜ਼ਰੂਰ ਬਣਦਾ ਹੈ, ਪਰ ਉਸ ਵਿੱਚ ਸਮਾਂ ਲੱਗਦਾ ਹੈ ਤੇ ਜੇਕਰ ਅਸੀਂ ਸਮੇਂ ਤੋਂ ਪਹਿਲਾਂ ਹੀ ਹਾਰ ਮੰਨ ਲਈ ਤਾਂ ਸਾਡਾ ਵੀ ਉਹੀ ਹਾਲ ਹੋ ਸਕਦਾ ਹੈ ਜੋ ਕਹਾਣੀ ਵਿਚਲੇ ਉਸ ਮੋਟੇ ਡੱਡੂ ਨਾਲ ਹੋਇਆ। ਹੋ ਸਕਦਾ ਹੈ ਕਿ ਤੁਹਾਨੂੰ ਹਲੇ ਜ਼ਿੰਦਗੀ ਵਿੱਚ ਉਹ ਸਭ ਨਾ ਮਿਲਿਆ ਹੋਵੇ ਜੋ ਤੁਹਾਨੂੰ ਚਾਹੀਦਾ ਹੈ, ਪਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜ਼ਿੰਦਗੀ ਵਿੱਚ ਸਭ ਕੁਝ ਮਿਲਦਾ ਉਸ ਨੂੰ ਹੀ ਹੈ ਜੋ ਕਦੇ ਵੀ ਹਾਰ ਨਹੀਂ ਮੰਨਦਾ। ਹੋ ਸਕਦਾ ਹੈ ਕਿ ਤੁਹਾਨੂੰ ਉਹ ਕੁਝ ਨਾ ਵੀ ਮਿਲੇ, ਪਰ ਤੁਹਾਡੇ ਕੋਲੋਂ ਇਹ ਸਕੂਨ ਕੌਣ ਖੋਹ ਸਕਦਾ ਹੈ ਕਿ ਤੁਸੀਂ ਉਸ ਚੀਜ਼ ਨੂੰ ਪਾਉਣ ਵਾਸਤੇ ਕੋਸ਼ਿਸ਼ ਤਾਂ ਕੀਤੀ ਸੀ।